ਉਹ ਪਹਿਲਾਂ ਆਪਣੇ ਲਾਲੋ ਦੇ ਢੱਠੀ ਹੋਈ ਜਿਸ ਦੀ ਕੁੱਲੀ ਸੀ, ਟੁੱਟਾ ਜਿਹਾ ਇੱਕ ਮੰਜਾ ਤੇ ਪਾਟੀ ਹੋਈ ਇੱਕ ਜੁੱਲੀ ਸੀ, ਇੱਕ ਤੇਸਾ ਤੇ ਇੱਕ ਆਰੀ ਸੀ, ਇੱਕ ਥਾਲੀ ਤੇ ਇੱਕ ਬਾਟੀ ਸੀ, ਬੁੱਕ ਲੀਰਾਂ ਲਮਕਣ ਤਾਨੀ ਉੱਤੇ, ਆ ਪੱਗ ਵੀ ਸਿਰ ਦੀ ਪਾਟੀ ਸੀ। ਜਾਂ ਬੂਹੇ ਅੱਗੇ ਬਾਬੇ ਨੇ ਜਦ ਸਤ ਕਰਤਾਰ ਆਵਾਜ਼ ਦਿੱਤੀ ਤੇ ਭੂਰੀ ਲਾਹ ਕੇ ਮੋਢੇ ਤੋਂ ਸੱਕਾਂ ਦੇ ਉੱਪਰ ਵਿਛਾ ਦਿੱਤੀ। ਆਵਾਜ਼ ਕੀ ਦਿੱਤੀ? ਭਾਈ ਲਾਲੋ, ਵੇ ਭਾਈ ਲਾਲੋ। ਤੇ ਭਾਈ ਲਾਲੋ ਵਿਚਾਰਾ ਕਿੱਲੇ ਘੱਟ ਰਿਹਾ ਹੈ। ਕਿੱਲੇ ਘੜਦਿਆਂ ਘੜਦਿਆਂ ਭਾਈ ਲਾਲੋ ਦੀਆਂ ਅੱਖਾਂ ਵਿੱਚੋਂ ਤਿੱਪ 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 ਕਰਕੇ ਅੱਥਰੂ ਚੱਲੇ। ਉਹਦੀ ਧਰਮ ਸੁਪਤਨੀ ਨੇ ਕੋਲ ਆਣ ਕੇ ਪੁੱਛਿਆ, ਕਹਿਣ ਲੱਗੀ, ਸੁਆਮੀ, ਗਰੀਬੀ ਤੋਂ ਡਰੇ ਹੋ ਜਾਂ ਘਰ ਵਿੱਚ ਅਜੇ ਪੁੱਤਰ ਦੀ ਦਾਤ ਨਹੀਂ ਤਾਂ ਰੋਂਦੇ ਹੋ? ਤੇ ਭਾਈ ਲਾਲੋ ਨੇ ਆਖਿਆ, ਕਹਿਣ ਲੱਗਾ, ਕਰਮਾਂ ਵਾਲੀਏ, ਨਹੀਂ, ਮਾੜੇ ਬੰਦੇ ਦਾ ਕੋਈ ਚੰਗੀ ਤਰ੍ਹਾਂ ਨਾਂ ਨਹੀਂ ਲੈਂਦਾ। ਕੋਈ ਕਹਿੰਦਾ ਸੀ ਸ਼ੂਦਰ ਲਾਲੋ, ਕੋਈ ਕਹਿੰਦਾ ਸੀ ਘਟੌੜਾ ਗੋਤ ਦਾ ਤਰਖਾਨ ਲਾਲੋ, ਕੋਈ ਕਹਿੰਦਾ ਨੀਚ ਲਾਲੋ। ਕੋਈ ਮੇਰੇ ਦਰਵਾਜ਼ੇ ਤੇ ਆਵਾਜ਼ ਮਾਰ ਕੇ ਕਹਿੰਦਾ, ਓਏ ਲਾਲੋ, ਅੱਜ ਪਤਾ ਨਹੀਂ ਮੇਰੇ ਦਰਵਾਜ਼ੇ ਤੇ ਕੌਣ ਆਇਆ ਜਿਹਨੇ ਭਾਈ ਸ਼ਬਦ ਕਹਿ ਕੇ ਮੈਨੂੰ ਆਵਾਜ਼ ਮਾਰੀ ਹੈ। ਬਸ ਉਹਦਾ ਇੱਕ ਵਰਤਿਆ ਹੋਇਆ ਭਾਈ ਸ਼ਬਦ ਤੀਰ ਬਣ ਕੇ ਮੇਰੇ ਕਲੇਜੇ ਵਿੱਚ ਵੱਜਾ। ਦੋਨਾਂ ਜੀਆਂ ਨੇ ਦਰਵਾਜ਼ਾ ਖੋਲ੍ਹਿਆ, ਕੀ ਵੇਖਿਆ? ਕੁੱਲ ਕਾਇਨਾਤ ਦਾ ਮਾਲਕ ਗੁਰੂ ਨਾਨਕ ਦੇਵ ਮਹਾਰਾਜ ਦਰਵਾਜ਼ੇ ਤੇ ਖਲੋਤਾ। ਭਾਈ ਲਾਲੋ ਨੇ ਆਖਿਆ, ਬਾਬਾ, ਸ਼ੁਕਰ ਜੇ ਮੇਰੇ ਆਏ ਜੇ, ਉਹ ਉੱਚੀਆਂ ਛੱਡ ਅਟਾਰੀਆਂ ਨੂੰ, ਆ ਚਰਨ ਕੁੱਲੀ ਵਿੱਚ ਪਾਏ ਜੇ।